ਅੱਜ ਸਮੂਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ, ਜੋ ਅਸੀਂ 16 ਫਰਵਰੀ 2024 ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਉਹਦੇ ਵਿੱਚ ਅਸੀਂ ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ, ਦਿੱਲੀ ਹਾਈਵੇ ਅੰਮ੍ਰਿਤਸਰ ਕਰਤਾਰਪੁਰ ਲਾਗੇ ਜੰਗੀ ਆਜ਼ਾਦੀ ਦੇ ਜੋ 11 ਤੋਂ 4 ਵਜੇ ਤੱਕ ਬੰਦ ਕਰ ਰਹੇ ਹਾਂ, ਕਿਉਂਕਿ ਜਿਹੜਾ ਮੋਦੀ ਸਰਕਾਰ ਨੇ ਇਹ ਸਾਡੀਆਂ ਮੁੱਖ ਮੰਗਾਂ ਨੇ, ਜਿਹੜਾ MSP ਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ, ਜਿਹੜਾ ਸਮੁੱਚਾ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਰੱਦ ਕੀਤਾ ਜਾਵੇ, ਜੋ ਵੀ ਜਿਹੜਾ ਹੋਰ ਜਿੰਨੇ ਵੀ ਜਿਹੜਾ ਬਿਜਲੀ ਸੋਧ ਬਿੱਲ 2020 ਉਹਨੂੰ ਰੱਦ ਕੀਤਾ ਜਾਵੇ, ਜਾਂ ਜਿਹੜੇ ਰੇਟਾਂ ਤੇ ਹਟਿਆ ਜਿਹੜਾ ਆ ਡਰਾਈਵਰਾਂ ਦੇ ਉੱਪਰ, ਜਿੰਨੇ ਵੀ ਵਰਗ ਦੇ ਡਰਾਈਵਰ ਸਾਰੇ ਆ, ਟਰੱਕ ਆ, ਟੈਕਸੀ ਜਾਂ ਹੋਰ ਵੀ ਆ, ਜਿਹੜਾ ਉਹਨਾਂ ਦੇ ਕਾਨੂੰਨ ਬਣਾਇਆ ਆ ਉਹਨੂੰ ਰੱਦ ਕੀਤਾ ਜਾਵੇ ਤੇ ਹੋਰ ਜਿਹੜੀਆਂ ਮੰਗਾਂ ਸਾਰੀਆਂ ਨੇ ਉਹਦੇ ਵਾਸਤੇ 16 ਨੂੰ ਜਿਹੜਾ ਸ਼ੁੱਕਰਵਾਰ ਨੂੰ ਭਾਰਤ ਬੰਦ ਕਰ ਰਹੇ ਆ। ਔਰ ਜਿਹੜਾ ਦੇਖੋ ਦਿੱਲੀ 'ਚ ਕੁਝ ਕਿਸਾਨ ਜਥੇਬੰਦੀਆਂ ਗਈਆਂ ਨੇ, ਉਹਨਾਂ 'ਤੇ ਜਿਹੜਾ ਉਹ ਖੱਟਰ ਸਰਕਾਰ ਹਰਿਆਣੇ ਵਾਲੀ ਜਾਂ ਜਿਹੜਾ ਮੋਦੀ ਸਰਕਾਰ ਆ ਉਹ ਬੜਾ ਗਲਤ ਵਤੀਰਾ ਆ, ਉਹਦੀ ਵੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਆ। ਦੇਖੋ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਜਿਹੜੀਆਂ ਕਿਸਾਨਾਂ ਦੀਆਂ ਭਾਵੇਂ ਕੋਈ ਜਥੇਬੰਦੀ ਦੀਆਂ ਮੰਗਾਂ ਇੱਕ ਹੀ ਨੇ, ਇਸ ਕਰਕੇ ਉਹਦੀ ਸਾਰੀ ਪੂਰਨ ਨਿਖੇਧੀ ਕਰਦੇ ਆ। ਔਰ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਜਿੰਨਾ ਵੀ ਦੇਖੋ ਸਾਰੇ ਆਪਣੇ ਛੋਟਾ ਵਪਾਰੀ, ਦੁਕਾਨਦਾਰ ਜਾਂ ਹੋਰ ਵਰਗ ਆ, ਉਹਨਾਂ ਨੂੰ ਦੇਖੋ ਜਿਹੜਾ ਬਹੁਤ ਜਿਹੜਾ ਮਹਿੰਗਾਈ ਸੂਚਕ ਦੇ ਹਿਸਾਬ ਨਾਲ ਜਿਹੜਾ ਬਹੁਤ ਜ਼ਿਆਦਾ ਉਹਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਉਹਦੀ ਜਿਹੜੀ ਸਰਕਾਰ ਭਰਪਾਈ ਕਰੇ। ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ
ਜਿੰਦਾਬਾਦ।